ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀ ਨੂੰ ਪਤਾ ਹੀ ਹੈ ਕਿ ਜਿਵੇਂ ਪਿਛਲੇ ਦਿਨੀ ਮੰਦਭਾਗੀ ਘਟਨਾ ਬੱਸ ਦੇ ਵਿੱਚ ਹੋਈ ਸੀ ਬੀਬੀ ਸੰਦੀਪ ਕੌਰ ਜੀ ਨਾਲ, ਤੇ ਅੱਜ ਸਮੁੱਚੀਆਂ ਹੀ ਜਥੇਬੰਦੀਆਂ ਵੱਲੋਂ ਭਾਈ ਜਸਵਿੰਦਰ ਸਿੰਘ ਜੀ ਦਾ ਪਿੰਡ ਖੇਤਲਾ ਗੁਰਦੁਆਰਾ ਸਾਹਿਬ ਵਿਖੇ ਸਨਮਾਨਿਤ ਕੀਤਾ ਗਿਆ, ਸਮੁੱਚੀ ਜਥੇਬੰਦੀ ਨੇ ਸਨਮਾਨਿਤ ਕੀਤਾ ਤੇ ਉਸ ਉੱਪਰ ਸਨਮਾਨਿਤ ਕਰਨ ਤੋਂ ਉਪਰੰਤ ਹੁਣ ਅਸੀਂ ਬੀਬੀ ਸੰਦੀਪ ਕੌਰ ਦੇ ਘਰ ਪਹੁੰਚੇ ਹਾਂ। ਸਮੁੱਚੀ ਜਥੇਬੰਦੀਆਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਮੁੱਚੀ ਜਥੇਬੰਦੀ ਬੀਬੀ ਸੰਦੀਪ ਕੌਰ ਦੇ ਘਰ ਪਹੁੰਚੀ ਹੈ ਤੇ ਉਹਦੇ ਬ੍ਰਦਰ ਵੀ ਆ ਚੁੱਕੇ ਨੇ ਤੇ ਲੜਕੀ ਸੰਦੀਪ ਕੌਰ ਵੀ ਪਹੁੰਚੀ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਆਪ ਜੀ ਨੂੰ ਪਤਾ ਹੈ ਕਿ ਜੋ ਸੰਘਰਸ਼ ਚੱਲਿਆ, ਧਰਨਾ ਲਾਇਆ ਗਿਆ ਤੇ ਉਸ ਉਪਰੰਤ ਕੁਝ ਕੂੜ ਪ੍ਰਚਾਰ ਵੀ ਵਿੱਚ ਹੋਇਆ ਕਿ ਇਹਨਾਂ ਜਥੇਬੰਦੀਆਂ ਨੇ ਮਿਲ ਕੇ ਉਹ ਸੰਘਰਸ਼ ਖਤਮ ਕਰ ਦਿੱਤਾ ਗਿਆ। ਉਹ ਪੁਲਿਸ ਨੇ ਆਪ ਹੀ, ਆਪ ਸਭ ਨੂੰ ਪਤਾ ਹੈ ਕਿ ਪੁਲਿਸ ਨੇ ਆਪ ਨੀਵਾਂ ਹੋ ਕੇ ਤੇ ਇਹ ਐਲਾਨ ਕੀਤਾ ਕਿ ਉਹ ਜਸਵਿੰਦਰ ਸਿੰਘ ਦੇ ਉੱਪਰ ਕੋਈ ਕਾਰਵਾਈ ਨਹੀਂ ਹੋਊਗੀ, ਉਸ ਦੀ ਐਸਐਸਪੀ ਪਟਿਆਲਾ ਨੇ ਜ਼ਿੰਮੇਵਾਰੀ ਲਿੱਤੀ ਹੈ। ਸੋ ਉਸ ਦੇ ਉਪਰੰਤ ਸਾਰੀਆਂ ਜਥੇਬੰਦੀਆਂ ਨੇ ਫੈਸਲਾ ਕਰਕੇ ਹੀ ਉਸ ਧਰਨਾ ਚੁੱਕਿਆ। ਅਗਰ ਇਹ ਵੀ ਚੇਤਾਵਨੀ ਦਿੱਤੀ ਜਾਂਦੀ ਹੈ ਕਿ ਜੇਕਰ ਪ੍ਰਸ਼ਾਸਨ ਜਸਵਿੰਦਰ ਸਿੰਘ ਜਾਂ ਬੀਬੀ ਸੰਦੀਪ ਕੌਰ ਜੀ ਦੁਬਾਰਾ ਕਿਸੇ ਤਰ੍ਹਾਂ ਦੀ ਧਮਕੀ ਜਾਂ ਤੰਗ ਪਰੇਸ਼ਾਨ ਕਰੇਗਾ ਤੇ ਉਸ ਤੋਂ ਬਾਅਦ 'ਚ ਵੱਡੇ ਲੈਵਲ ਦੇ ਉੱਪਰ ਸੰਘਰਸ਼ ਕੀਤਾ ਜਾਵੇਗਾ। ਅਤੇ ਜੋ ਦੀਦਾਰ ਸਿੰਘ ASI ਹੈ, ਉਹ ਇਸ ਟਾਈਮ ਜੇਲ੍ਹ ਦੇ ਵਿੱਚ ਹੈ। ਸੋ ਆਪ ਜੀ ਦੇਖ ਚੁੱਕੇ ਹੋ ਕਿ ਆਰਥਿਕ ਪੱਖੋਂ ਜਿਹੜਾ ਪਰਿਵਾਰ ਹੈ ਉਹ ਕਮਜ਼ੋਰ ਹੈ। ਸੋ ਇਸ ਲੜਕੀ ਦੀ ਜੋ ਸਟੱਡੀ ਹੈ ਉਹ ITI Sunam ਸਰਕਾਰੀ ਹੈ ਤੇ ਕੁਝ ਵੀਰਾਂ ਨੂੰ ਬੇਨਤੀ ਹੈ ਕਿ ਜੋ ਵੀ ਮਾਲੀ ਮਦਦ ਕਰਨਾ ਚਾਹੁੰਦੇ ਹਨ, ਕੇਸ ਲੜ ਅੱਗੇ ਉਹਨਾਂ ਦਾ ਕੇਸ ਵੀ ਚੱਲਣਾ ਹੈ, ਜਿਸ ਕਰਕੇ ਸਮੁੱਚੀ ਸਿੱਖ ਕੌਮ ਨੂੰ ਅਤੇ ਸਮੁੱਚੀਆਂ ਜਥੇਬੰਦੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਸੋਸ਼ਲ ਮੀਡੀਆ ਦੇ ਵਿੱਚ ਕਈ ਗੱਲਾਂ ਸੁਣਨ ਨੂੰ ਮਿਲ ਰਹੀਆਂ ਨੇ ਕਿ ਕਈ ਜਥੇਬੰਦੀਆਂ ਵਿੱਚੋਂ ਇਹਦੇ ਵਿੱਚ ਕਹਿ ਰਹੀਆਂ ਨੇ ਕਿ ਸਮਝੌਤਾ ਕਰ ਲਿਆ ਜਾਂ ਪੈਸੇ ਲੈ ਲਏ। ਇਹਦੇ ਵਿੱਚ ਪੈਸਿਆਂ ਜਾਂ ਸਮਝੌਤਾ ਕੁਛ ਨਹੀਂ ਕੀਤਾ ਗਿਆ ਹੈਗਾ। ਸਿਰਫ ਅਸੀਂ ਨੇ ਉਹ ਜਸਵਿੰਦਰ ਨੂੰ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਦੇ ਤੇ ਕੋਈ ਕੇਸ ਨਾ ਹੋਵੇ, ਕੁਛ ਨਾ ਹੋਵੇ ਤੇ ਉਹਨੂੰ ਸੇਫ ਰੱਖਿਆ ਜਾਵੇ। ਤੇ ਉਹਨਾਂ ਨੇ ਵੀ ਐਵੇਂ ਕਿਹਾ ਕਿ ਜਸਵਿੰਦਰ ਬਿਲਕੁਲ ਖੁੱਲ੍ਹਾ ਰਹਿ ਸਕਦਾ ਹੈ, ITI ਜਾ ਸਕਦਾ ਹੈ, ਕੋਰਸ ਆਪਣਾ ਕੰਪਲੀਟ ਕਰ ਸਕਦਾ ਹੈ। ਤੇ ਮੈਨੂੰ ਵੀ ਉਹਨਾਂ ਨੇ ਇਹੀ ਕਿਹਾ। ਤੇ ਕੁਛ ਹੁਣ ਅੱਗੇ ਅਸੀਂ ਨੇ ਕੇਸ ਵੀ ਲੜਨਾ ਹੈ, ਬਹੁਤ ਅੱਗੇ ਤੱਕ ਪਹੁੰਚ ਚੁੱਕੇ ਹਾਂ ਅਸੀਂ। ਤੇ ਹੁਣ ਮੇਰੇ ਵੀਰਾਂ ਨੂੰ ਇਹੀ ਬੇਨਤੀ ਹੈ, ਜਿਹੜੇ ਵੀ ਵੀਡੀਓ ਪਾਉਂਦੇ ਨੇ, ਕੁਛ ਵੀ ਕਰਦੇ ਨੇ, ਕਿਰਪਾ ਕਰਕੇ ਉਹਨਾਂ ਨੂੰ ਆਹੀ ਬੇਨਤੀ ਹੈ ਵੀ ਉਹ ਵੀਡੀਓ ਐਵੇਂ ਦੀਆਂ ਨਾ ਪਾਉਣ ਤੇ ਸਾਡੇ ਨਾਲ ਜੇ ਸਾਡੀ ਸਹਾਇਤਾ ਕਰਨੀ ਹੈ ਤਾਂ ਸਹਾਇਤਾ ਸਾਡੀ ਘਰੇ ਆ ਕੇ ਕਰੋ, ਨਾ ਕਿ ਆ ਵੀਡੀਓ ਪਾ ਕੇ ਇਹੋ ਜਿਹਾ ਕੁਛ ਕਰੋ। ਹੱਥ ਜੋੜ ਕੇ ਬੇਨਤੀ ਹੈ, ਬਸ ਐਵੇਂ ਦਾ ਕੁਛ ਨਾ ਕਰੋ। ਤੇ ਬਾਬਾ ਜੀਵਨ ਸਿੰਘ ਜੀ ਨੇ ਸਾਡੀ ਧੁਰ ਤੋਂ ਲੈ ਕੇ ਮਦਦ ਕੀਤੀ ਹੈ, ਸ਼ੁਰੂ ਤੋਂ ਲੈ ਕੇ ਘਰੇ ਸਭ ਤੋਂ ਪਹਿਲਾਂ ਬਾਬਾ ਜੀ ਨੇ ਵੀਡੀਓ ਪਾਈ ਹੈ।
ਤੇ ਬਾਬਾ ਜੀ ਖਿਲਾਫ ਉਂਗਲੀ ਨਾ ਚੱਕੋ ਤੇ ਜੋ ਸੱਚ ਹੈ ਉਹ ਘਰੇ ਆ ਕੇ, ਸਾਡੇ ਘਰ ਆ ਕੇ ਮਦਦ ਕਰੋ ਸਾਡੀ, ਘਰੇ ਆ ਕੇ ਸਾਡੇ ਨਾਲ ਸਾਡੀ ਸੁਣਵਾਈ ਕਰੋ, ਸੁਣੋ। ਐਵੇਂ ਵੀਡੀਓ ਪਾਉਣ ਨਾਲ ਕੁਝ ਨਹੀਂ ਬਣਦਾ ਹੈਗਾ। ਤੇ ਜਿਹੜੇ ਵੀ ਮੇਰੇ ਵੀਰ ਭਾਈ ਨੇ ਮਦਦ ਕਰਨੀ ਹੈ, ਉਹ ਘਰ ਆ ਕੇ ਮਦਦ ਕਰਨ, ਮੇਰਾ ਕਨੈਕਟ ਨੰਬਰ ਲੈਣ, ਬਸ ਜੀ ਆਹੀ ਬੇਨਤੀ ਹੈ।
ਸੋ ਹੁਣ ਆਪ ਜੀ ਨੂੰ ਬੀਬੀ ਸੰਦੀਪ ਕੌਰ ਦੇ ਬ੍ਰਦਰ ਜੋ ਆਪ ਜੀ ਦੇ ਸਾਹਮਣੇ ਹਨ ਤੇ ਉਹਨਾਂ ਦੇ ਜੋ ਘਰ ਦੇ ਹਾਲਾਤ ਨੇ ਆਪ ਵੇਖ ਸਕਦੇ ਹੋ। ਤੇ ਜਿਨ੍ਹਾਂ ਨੇ ਵੀਰਾਂ ਨੇ ਸੇਵਾ ਕਰਨੀ ਹੈ ਜਾਂ ਮਾਲੀ ਮਦਦ ਕਰਨੀ ਹੈ, ਉਹ ਕਿਸੇ ਵੀ ਜਾਂ ਸਾਡੇ ਜਾਂ ਕਿਸੇ ਵੀ ਜਥੇਬੰਦੀ ਦੇ ਅਕਾਊਂਟ 'ਚ ਨਾ ਪੈਸਾ ਪਾਇਆ ਜਾਵੇ। ਜੋ ਕਿਸੇ ਨੇ ਮਦਦ ਕਰਨੀ ਹੈ, ਉਹ ਇਹਨਾਂ ਦੇ ਬਾਏ ਹੈਂਡ ਜਾਂ ਇਹਨਾਂ ਦੇ ਅਕਾਊਂਟ ਦੇ ਵਿੱਚ ਹੀ ਪਾਇਆ ਜਾਵੇ। ਜੋ ਇਹਨਾਂ ਦਾ ਅਕਾਊਂਟ ਹੈ, ਉਹ ਵੀ ਆਪ ਜੀ ਨੂੰ ਦਿੱਤਾ ਜਾਵੇਗਾ ਤੇ ਇਹਨਾਂ ਦਾ ਪਹਿਲਾਂ ਫੋਨ ਨੰਬਰ ਦੇ ਉੱਪਰ ਵੀ ਕੰਟੈਕਟ ਕਰ ਸਕਦੇ ਹੋ। ਅਤੇ ਆਪਾਂ ਆਪ ਜੀ ਇਹਨਾਂ ਦੇ ਘਰ ਬਾਰੇ ਵੀ, ਇਹ ਇਹਨਾਂ ਦਾ ਅਕਾਊਂਟ ਨੰਬਰ ਹੈ ਜਿਸ ਦੀ ਆਪ ਵੀਡੀਓ ਵੇਖ ਰਹੇ ਹੋ। ਜੋ ASI Didar Singh ਹੈ, ਉਹ ਇਸ ਟਾਈਮ ਜੇਲ੍ਹ ਦੇ ਵਿੱਚ, ਜਿਸ ਦਾ ਕੇਸ ਬੜਾ ਲੰਮਾ ਚੱਲਣਾ ਹੈ। ਉਸ ਨੂੰ ਇਨਸਾਫ ਦਿਵਾਉਣ ਵਾਸਤੇ ਇਹ ਲੜਾਈ ਇੱਥੇ ਖਤਮ ਨਹੀਂ ਹੋਈ, ਇੱਥੋਂ ਹਜੇ ਸ਼ੁਰੂਆਤ ਹੋਈ ਹੈ, ਜਿਸ ਦੀ ਲੜਾਈ ਲੰਮੀ ਚੱਲਣੀ ਹੈ। ਉਸ ਵਾਸਤੇ ਪਰਿਵਾਰ ਦੀ ਮਾਲੀ ਮਦਦ ਕਰਨੀ ਜ਼ਰੂਰੀ ਹੈ। ਸਿੱਖ ਜਥੇਬੰਦੀ ਨੂੰ ਬੇਨਤੀ ਹੈ, ਸਿੱਖ ਕੌਮ ਨੂੰ ਬੇਨਤੀ ਹੈ ਕਿ ਅਗਰ ਜੋ NRI ਵੀਰ ਬਾਹਰਲੇ ਦੇਸ਼ਾਂ ਵਿੱਚ ਬੈਠੇ ਹਨ, ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਦੇ ਮਾਲੀ ਮਦਦ ਕੀਤੀ ਜਾ ਸਕੇ, ਤਾਂ ਜੋ ਇਹੋ ਜਿਹੀਆਂ ਭੈਣਾਂ ਅੱਗੇ ਤੋਂ ਵੀ ਬੁਲੰਦ ਆਵਾਜ਼ ਕਰ ਸਕਣ। ਇਹ ਨਾ ਹੋਵੇ ਕਿ ਇਹ ਪੇਸ਼ੀਆਂ ਭੁਗਤਦੇ ਜਾਂ ਤਰੀਕਾਂ ਦੇ ਜਾਂਦੇ, ਇਹਨਾਂ ਕੋਲ ਕੋਈ ਖਰਚਾ ਨਾ ਮਿਲੇ ਤੇ ਇਹ ਘਰ ਬੈਠ ਕੇ ਆਪਣਾ ਇਨਸਾਫ ਲੈਣ ਦੀ ਬਜਾਏ ਆਪਣਾ ਸਭ ਕੁਝ ਗਵਾ ਦੇਣ। ਅੱਗੇ ਤੋਂ ਕੋਈ ਇਹੋ ਜਿਹੀ ਕਿਸੇ ਦਾ ਹੌਸਲਾ ਨਾ ਟੁੱਟੇ, ਇਸ ਤੋਂ ਹੌਸਲਾ ਮਿਲਣਾ ਚਾਹੀਦਾ ਹੈ। ਤੋ ਆਪ ਜੀ ਨੂੰ ਅਕਾਊਂਟ ਨੰਬਰ ਦੇਖ ਸਕਦੇ ਹੋ ਤੇ ਹੁਣ ਬ੍ਰਦਰ ਨੇ ਜੋ ਉਹਨਾਂ ਦਾ ਕੰਟੈਕਟ ਨੰਬਰ ਆਪ ਲੈ ਲਓ, ਤਾਂ ਜੋ ਪਹਿਲਾਂ ਮਦਦ ਕਰਨ ਤੋਂ ਪਹਿਲਾਂ ਨਾਲ ਸੰਬੰਧਿਤ ਕੰਟੈਕਟ ਕੀਤਾ ਜਾ ਸਕੇ।
9855883397, ਸੁਖਚੈਨ ਸਿੰਘ।
ਇੱਕ ਵਾਰੀ ਹੋਰ ਬੋਲ ਦਿਓ।
9855883397, ਸੁਖਚੈਨ ਸਿੰਘ।
ਠੀਕ।
ਸੋ ਹੁਣ ਆਪ ਜੀ ਉਹਨਾਂ ਦੇ ਘਰ ਅੰਦਰ ਤੋਂ ਵੀ ਦੇਖ ਸਕਦੇ ਹੋ ਕਿ ਜਿਸ ਤਰ੍ਹਾਂ ਦਾ ਵੀ ਆਰਥਿਕ ਪੱਖੋਂ ਬਹੁਤ ਕਮਜ਼ੋਰ ਹਨ।
ਬਹਿ ਜਾਓ, ਬਹਿ ਜਾਓ।
ਸੋ ਉਸ ਬੱਚੀ ਦਾ ਪਰਿਵਾਰ ਹੈ ਜੋ ਆਪ ਜੀ ਵੇਖ ਚੁੱਕੇ ਹੋ ਔਰ ਇਹ ਘਰ ਦੇ ਹਾਲਾਤ ਵੀ ਵੇਖ ਚੁੱਕੇ ਹੋ। ਸੋ ਸਭ ਨੂੰ ਦੁਬਾਰਾ ਫਿਰ ਹੱਥ ਜੋੜ ਕੇ ਬੇਨਤੀ ਹੈ ਕਿ ਕਿਸੇ ਹੋਰ ਜਥੇਬੰਦੀ ਦੇ ਅਕਾਊਂਟ 'ਚ ਨਾ ਪੈਸਾ ਪਾਇਆ ਜਾਵੇ ਔਰ ਕੂੜ ਪ੍ਰਚਾਰ ਤੋਂ ਸੁਚੇਤ ਹੋ ਕੇ ਜਿਸ ਨੇ ਵੀ ਵੀਰ ਭੈਣ ਨੇ ਮਾਲੀ ਮਦਦ ਕਰਨੀ ਹੈ, ਇਹਨਾਂ ਦੇ ਡਾਇਰੈਕਟ ਅਕਾਊਂਟ ਦੇ ਵਿੱਚ ਪਾਇਆ ਜਾਵੇ, ਤਾਂ ਜੋ ਇਸ ਬੱਚੀ ਦੇ ਸੰਘਰਸ਼ ਦਾ ਕੋਈ ਹੋਰ ਜਥੇਬੰਦੀ ਫਾਇਦਾ ਨਾ ਉਠਾ ਸਕੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਪਰਮ ਸਤਿਕਾਰਯੋਗ ਫੋਰਨ ਅਤੇ ਇੰਡੀਆ ਦੇ ਵਿੱਚ ਬੈਠੇ ਸਾਰੇ ਸਿੰਘੋ, ਮੈਂ ਸਾਰਿਆਂ ਅੱਗੇ ਬੇਨਤੀ ਕਰਦਾ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਆ ਬੀਬੀ ਸੰਦੀਪ ਕੌਰ ਨਾਲ ਦੁਰਘਟਨਾ ਵਾਪਰੀ ਸੀ, ASI Didar Singh ਨੇ ਉਹਨਾਂ ਨੂੰ ਜਲੀਲ ਕੀਤਾ, ਆਪਣੀਆਂ ਕਕਾਰਾਂ ਦੇ ਖਿਲਾਫ ਬੋਲੇ, ਉਹ ਸਾਰੀਆਂ ਮੰਦਭਾਗੀਆਂ ਗੱਲਾਂ ਨਾ ਸਹਿਣ ਕਰਦੇ ਹੋਏ ਆਪਾਂ ਨੇ ਉਹਨਾਂ 'ਤੇ ਕੇਸ ਕੀਤਾ। ਕੇਸ ਕਰਨ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਵਿੱਚ 7 ਦਿਨਾਂ ਦਾ ਰਿਮਾਂਡ ਲਿਆ ਪੁਲਿਸ ਨੇ। ਹੁਣ ਪਿਆਰੇ ਖਾਲਸਾ ਜੀ, ਇਹ ਲੜਾਈ ਬੀਬੀ ਦਿਲੋਂ ਕਮਜ਼ੋਰੀ ਹੈ। ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਨੇ ਬਹੁਤ ਬੜਾ ਉਪਰਾਲਾ ਕਰਕੇ ਇਹ ਕੇਸ ਦੀ ਅਗਵਾਈ ਕੀਤੀ ਹੈ ਅਤੇ ਸਾਰੇ ਨਗਰ ਨਿਵਾਸੀਆਂ ਨੇ ਅਤੇ ਸਾਰੀਆਂ ਜਥੇਬੰਦੀਆਂ ਸਤਿਕਾਰਯੋਗ ਨੇ। ਪਰ ਜੇ ਆਪਾਂ ਸਤਿਕਾਰਯੋਗ ਜਥੇਬੰਦੀਆਂ ਗੁਰੂ ਸਾਹਿਬ ਦੇ ਸਾਰੇ ਆਪਾਂ ਸਰਪਣ ਆ, ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਆ, ਗੁਰੂ ਸਾਰੇ ਆਪਾਂ ਗੁਰੂਆਂ ਦੇ ਨਾਲ ਆ, ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਦੀ ਓਟ ਆਸਰਾ ਲੈਂਦੇ ਹਾਂ। ਸਿੱਖੋ ਗੁਰਮੁਖ ਪਿਆਰਿਓ, ਤਾਂ ਇਹੋ ਜਿਹੀਆਂ ਬੀਬੀਆਂ ਦੀ ਰਾਖੀ ਕਰਨਾ ਆਪਣਾ ਸਾਰਿਆਂ ਦਾ ਕਰਮ ਬਣਦਾ। ਆਪਾਂ ਸਾਰਿਆਂ ਨੇ ਧਰਨਾ ਦਿੱਤਾ ਤੇ ਬੀਬੀ ਨੂੰ ਇਨਸਾਫ ਦਿਵਾਇਆ। ਉਸ ਦੀਦਾਰ ਸਿੰਘ ਜ਼ਾਲਮ ਨੂੰ ਜੇਲ੍ਹਾਂ ਤੱਕ ਪਹੁੰਚਾਉਣ ਦੀ ਆਪਾਂ ਨੇ ਸਾਰਿਆਂ ਨੇ ਤਿਆਰੀ ਕਰੀ। ਬੀਬੀਆਂ ਨੇ ਰਾਤ ਨੂੰ ਜਾ ਕੇ ਧਰਨੇ ਦੇ ਉੱਤੇ ਰਾਤ ਨੂੰ ਸਾਰੀ ਰਾਤ ਉੱਤੇ ਮੱਛਰ ਦੇ ਮੁਕਾਬਲਾ ਕਰਿਆ। ਪਿਆਰੇ ਖਾਲਸਾ ਜੀ, ਹਰ ਇੱਕ ਵੱਖ-ਵੱਖ ਪਿੰਡਾਂ ਤੋਂ ਆਈਆਂ ਸਾਰੀਆਂ ਸਿੰਘ ਸਿੰਘਣੀਆਂ, ਸਾਰੇ ਲੋਕਾਂ ਨੇ ਵਿਚਾਰਿਆਂ ਨੇ ਬਹੁਤ ਬੜੀ ਮਦਦ ਕੀਤੀ ਹੈ ਅਤੇ ਬਾਬਾ ਜੀ ਨੇ ਸਾਰੀਆਂ ਗੱਲਾਂ ਕਰਦੇ ਹੋਏ ਅਤੇ ਮੈਂ ਸਾਰਿਆਂ ਦੇ ਚਰਨਾਂ 'ਚ ਵਿੱਚ ਆਖਰ ਦੇ ਵਿੱਚ ਬੇਨਤੀ ਹੀ ਕਰਦਾ ਵੀ ਜੋ ਸੋਸ਼ਲ ਮੀਡੀਏ ਤੇ ਆਪ 'ਚ ਜਥੇਬੰਦੀਆਂ ਦੀ ਕਈ ਵਾਰ ਛੇੜਛਾੜ ਹੁੰਦੀ ਹੈ, ਉਹ ਇੱਕ ਦੂਜੇ ਤੇ ਇੱਥੇ ਆ ਕੇ ਗੁੱਸਾ ਨਾ ਲਾਹੁਣ ਆਪਣਾ, ਕਿਉਂਕਿ ਉਹ ਕਿਉਂ ਕੌਮ ਦੇ ਖਿਲਾਫ ਜਿਹੜੀ ਗੱਲ ਹੈ ਇਹ ਬਹੁਤ ਮਾੜੀ ਹੈ। ਸਿੱਖ ਕੌਮ ਦਾ ਇੱਕ ਪਾਸੇ ਜ਼ਾਲਮਾਂ ਨਾਲ ਲੜਾਈ ਹੈ ਆਪਣੀ, ਦੇਖੋ ਦਿੱਲੀ ਦੇ ਵਿੱਚ ਟਾਇਰ ਪਾਏ, ਉੱਥੇ ਵੀ ਆਪਾਂ ਲੜਾਈ ਦਿੱਤੀ ਹੈ। ਸਾਰੀਆਂ ਜਥੇਬੰਦੀਆਂ ਸਤਿਕਾਰਯੋਗ ਨੇ, ਇਸ ਲਈ ਆਪਾਂ ਫਿਰ ਹੁਣ ਕਿਉਂ ਮਾੜੀਆਂ ਮਾੜੀਆਂ ਗੱਲਾਂ ਤੇ, ਜੇ ਆਪਾਂ ਨੇ ਕਿਸੇ ਨੇ ਸਹਾਇਤਾ ਕਰਨੀ ਹੈ ਤਾਂ ਬੀਬੀ ਦਾ ਅਕਾਊਂਟ ਹੈ ਕਿ ਨਾ ਸਾਡਾ ਅਕਾਊਂਟ ਲਓ ਕਿਸੇ ਦਾ, ਨਾ ਕਿਸੇ ਬਾਬਾ ਜੀਵਨ ਸਿੰਘ ਦਾ ਲਓ, ਕਿਸੇ ਦੀ ਕੋਈ ਅਕਾਊਂਟ, ਨਾ ਕਿਸੇ ਹੋਰ ਜਥੇਬੰਦੀ ਦਾ, ਕਿਸੇ ਨੂੰ ਕੋਈ ਲਾਲਚ ਨਹੀਂ। ਤਾਂ ਬੀਬੀ ਦੀ ਸਹਾਇਤਾ ਕਰਨੀ ਹੈ, ਜੇ ਇਹਦੇ ਘਰੇ ਕਾਕੇ ਦਾ ਕਨੈਕਟ ਕਰਕੇ ਇਹਨਾਂ ਦੇ ਘਰੇ ਆ ਸਕਦਾ, ਕੋਈ ਨਗਦ ਪੇਮੈਂਟ ਦੇਣੀ ਹੈ। ਨਹੀਂ ਜੇ ਕਿਸੇ ਨੇ ਆ ਬੀਬੀ ਦਾ ਖਾਤਾ ਹੈ, ਖਾਤੇ ਦੇ ਵਿੱਚ ਭਾਈ ਪੈਸੇ ਤੁਸੀਂ NRI ਵੀਰ ਤੇ ਜਿਹੜੇ ਆਪਣੇ ਪੰਜਾਬ ਦੇ ਵੀਰ ਨੇ ਜਾਂ ਇੰਡੀਆ ਦੇ ਵੀਰ ਨੇ, ਉਹ ਤੁਸੀਂ ਘਰੇ ਆ ਕੇ ਵੀ ਸਹਾਇਤਾ ਕਰ ਸਕਦੇ ਹੋ। ਮੈਂ ਇੰਨੀਆਂ ਕੁ ਬੇਨਤੀਆਂ ਕਰਦਾ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਨੰਬਰ ਤੁਸੀਂ ਫਿਰ ਬੋਲ ਦਿਓ, ਕੱਲਾ ਕੱਲਾ ਅਕਸ਼ਰ।
9 98 55 88 33 97, Sukhchain Singh. 98 55 88 33 97, Sukhchain Singh.
ਅਤੇ ਇਹ ਸੀ ਬੀਬੀ ਸੰਦੀਪ ਕੌਰ ਜੀ ਦੇ ਘਰ ਦੇ ਹਾਲਾਤਾਂ ਬਾਰੇ। ਅਤੇ।
ਨਾ ਉਹਦੀ ਨਹੀਂ।